ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦਰਸ਼ਕ ਵੀਰੋ, ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਇਨੋਵਾ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ। ਕਸਟਮਰ ਦੀ ਗੱਡੀ ਆ ਬਾਈ, ਸੇਲ ਵਾਸਤੇ ਆਪਣੇ ਕੋਲੇ ਹਾਜ਼ਰ ਹੋ ਚੁੱਕੀ ਆ। ਲੈ ਬਾਈ, ਨੰਬਰ ਤੇ ਮਰਾ ਦੀ ਕਰਨ ਨਿਗਾ, PB 10 Ludhiana number 9999 paid number ਆ। ਬਹੁਤ ਸੋਹਣਾ ਤੇ ਖੂਬਸੂਰਤ ਨੰਬਰ ਹੈਗਾ। ਗੱਡੀ ਵੀ ਬਹੁਤ ਸੋਹਣੀ ਆ ਬਾਈ। ਬੰਪਰ ਦੋਨੇ ਪੇਂਟ ਆ। ਜਿੰਨੀ ਗੱਲਬਾਤ ਹੁੰਦੀ ਹੈ ਦਰਸ਼ਕੋ, ਆਪਾਂ ਦੱਸ ਕੇ ਦਿੰਦੇ ਆ ਗੱਡੀ ਵਿੱਚ, ਤੇ ਬਾਕੀ ਸਾਰੀ ਗੱਡੀ ਓਕੇ ਆ, ਓਰੀਜਨਲ ਮੰਨ ਲਓ। ਹਲਕੀ ਫੁਲਕੀ ਟੱਚਿੰਗ ਆ ਗਈ ਗੱਡੀ ਦੇ ਵਿੱਚ, ਓਰੀਜਨਲ ਹੀ ਆ ਗੱਡੀ ਬਾਕੀ ਸਾਰੀ। ਬੰਪਰ ਦੋਨੇ ਪੇਂਟ ਆ, ਪਲਾਈ ਗੱਡੀ ਦੇ ਵਿੱਚ ਲੱਗੇ ਵੇ ਆ। ਟਾਇਰਾਂ ਦੀ ਹਾਲਤ ਜਿਹੜੀ ਹੈਗੀ ਹੈਗੀ, ਉਹ ਤੁਸੀਂ ਐਂ ਮੰਨ ਲਓ ਬਾਈ ਜੀ, 80 ਤੋਂ 85 ਪੈਸੇ ਟਾਇਰਾਂ ਦੀ ਹਾਲਤ ਆ। ਜਿੰਨੀ ਹੁੰਦੀ ਆ ਆਪਾਂ ਉਹਨੂੰ ਵੀ ਦੱਸਦੇ ਆ ਗੱਲਬਾਤ। ਲੈ ਵੀ ਇੰਟੀਰੀਅਰ ਤੇ ਮਰਾਈ ਕਰਾ ਨਿਗਾ, ਇੰਟੀਰੀਅਰ ਸਾਫ ਸੁਥਰਾ, ਸੋਫਾ ਸੀਟ ਦੇ ਵਿੱਚ ਇਹ ਗੱਡੀ ਹੈ। ਇੰਜਨ ਗੇਅਰ ਦੀ ਓਕੇ ਆ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ। ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ ਆ। ਤੇ ਗੱਡੀ ਦਾ ਰੇਟ ਆ ਜਿਹੜਾ, ਆਪਾਂ ਬਿਲਕੁਲ ਹੀ ਜਾਇਜ਼ ਜਿਹਾ ਰੇਟ ਦੇਣਾ, ਛੋਟਾ ਜਿਹਾ ਰੇਟ ਹੀ ਹੈਗਾ। ਆਪਾਂ ਕੋਈ ਡਿਮਾਂਡ ਨਹੀਂ ਕਰਨੀ, ਛੱਡਣ ਵਾਲਾ ਰੇਟ ਹੀ ਕਰ ਦੇਣਾ ਹੈਗਾ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ, ਦਰਸ਼ਕ ਵੀਰਾਂ ਨੂੰ ਬੇਨਤੀ ਆ। ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਇਹ ਵੀ ਇੰਜਨ ਤੇ ਮਰਾਉਣੇ ਆ ਕਰਾਂ ਨਿਗਾਹ, ਤੋਂ ਬਾਅਦ ਆਪਾਂ ਰੇਟ ਬਾਰੇ ਦੱਸਦੇ ਹਾਂ। ਗੱਡੀ ਓਕੇ ਆ ਸਾਰੀ ਬਾਈ, 7 ਦਿਨ ਲਵਾ ਦੀ ਨਿਗਾਹ ਬੜੀ। ਗੱਡੀ ਦੇ ਵਿੱਚ ਕੋਈ ਕੰਮ ਖਰਚਾ ਨਹੀਂ ਹਾਲ ਦੀ ਘੜੀ, ਸਭ ਓਕੇ ਕਰਾਇਆ ਵਾਗਾ। ਲੈ ਵੀ ਇੰਜਨ ਬਹੁਤ ਸਾਫ ਸੁਥਰਾ, ਨੀਟ ਐਂਡ ਕਲੀਨ ਆ, ਲੱਗੀ ਵੱਜੀ ਕਿਤੋਂ ਨਹੀਂ ਬਾਈ ਜੀ। ਸਾਰੀ ਗੱਡੀ ਸੀਲਡ ਵਾਲੇ ਵੀ ਹੌਲੀ ਸਲੋ ਤੇ ਦਿਖਾ ਦੀ। ਬੈਟਰੀ ਬਿਲਕੁਲ ਨਵੀਂ ਆ, ਗਾਰੰਟੀ 'ਚ ਪਈ ਆ, 15 ਦਿਨ ਹੀ ਹੋਇਆ ਬੈਟਰੀ ਰਖਾਈ ਨੂੰ। ਸਰਵਿਸ ਹੋਈ ਵੀ ਆ, ਫਿਲਟਰ ਚੇਂਜ ਆ, ਇਹ ਤਾਂ ਆਪਣੇ ਕੋਲੇ ਗੱਲ ਕਹਿਣ ਦੀ ਲੋੜ ਹੀ ਨਹੀਂ, ਸਰਵਿਸ ਤਾਂ ਹੋਈ ਵੀ ਹੁੰਦੀ ਆ। ਠੀਕ ਆ ਜੀ। ਫੱਟੀ ਫੁੱਟੀ ਸਾਰਾ ਕੁਝ ਨਾਲ ਦਾ ਓਰੀਜਨਲ ਆ। ਚਾਲ ਚਲਾਵਾ ਬਹੁਤ ਸੋਹਣਾ ਗੱਡੀ ਦਾ, ਓਕੇ ਗੱਲਬਾਤ ਆ। 2027 ਦੇ 6ਵੇਂ ਮਹੀਨੇ ਤੱਕ ਦੀ ਗੱਡੀ ਦੀ ਪਾਸਿੰਗ ਪਈ ਆ। 2007 ਮਾਡਲ ਆ, G4 ਆ, 2027 ਦੇ 7ਵੇਂ ਮਹੀਨੇ ਤੱਕ ਦੀ ਪਾਸਿੰਗ ਪਈ ਆ। ਪੂਰੀ ਸੋਹਣੀ ਤੇ ਸਾਫ ਸੁਥਰੀ ਗੱਡੀ। ਆਪਣੇ ਪੇਜ ਨੂੰ ਕਰ ਲਿਓ ਫੋਲੋ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ, ਤੇ ਸਪੋਰਟ ਕਰਿਆ ਕਰੋ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਹੜਾ ਰੇਟ ਆ ਗੱਡੀ ਦਾ, ਉਹ ਦੇਣ ਵਾਲਾ ਹੀ ਆ ਬਾਈ, 2 ਲੱਖ ਤੇ 5000 ਦੀ ਨੈਟ ਗੱਡੀ ਦੇ ਦਿਆਂਗੇ। ਠੀਕ ਹੈ ਜੀ, 2 ਲੱਖ ਤੇ 5000 ਦੀ ਇਹ ਗੱਡੀ ਤੁਹਾਨੂੰ ਮਿਲ ਜੂਗੀ। ਦਰਸ਼ਕ ਵੀਰੋ, ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ। ਧੰਨਵਾਦ ਜੀ।